ਤੁਹਾਡੇ ਜੀਵਨ ਦੇ ਵਿੱਚ ਅੱਜ ਹੁਣ ਹੀ ਨਵਾਂ ਕੰਮ ਕਰਨ ਵਾਲਾ ਹਾਂ। ਜੇ ਤੁਹਾਨੂੰ ਚੰਗਿਆਈ ਦੇ, ਅੱਜ ਹੀ ਪ੍ਰਭੂ ਤੁਹਾਨੂੰ ਚੰਗਿਆਈ ਦੇਵੇਗਾ, ਤੁਹਾਡੇ ਜੀਵਨ ਦੇ ਵਿੱਚ ਨਵਾਂ ਕੰਮ ਕਰੇਗਾ, ਤੁਹਾਡੇ ਉਹ ਕੰਮਾਂ ਨੂੰ ਖੋਲੇਗਾ, ਤੁਹਾਨੂੰ ਆਸ਼ੀਸ਼ ਦੇਵੇਗਾ। ਹਾਲੇਲੂਇਆ। ਆਂਦਾ, ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣ ਹੀ ਦਿਸ ਪਵੇਗਾ, ਕੀ ਤੁਸੀਂ ਉਸ ਤੋਂ ਅਣਜਾਣ ਰਹੋਗੇ? ਹਾਲੇਲੂਇਆ। ਆਂਦਾ, ਜਦੋਂ ਮੈਂ ਨਵਾਂ ਕੰਮ ਕਰਾਂਗਾ ਤੇ ਕੀ ਤੁਸੀਂ ਆਂਦਾ ਉਹਦੇ ਤੇ ਅਣਜਾਣ ਰਹੋਗੇ? ਆਂਦਾ, ਉਹ ਹੁਣੇ ਹੀ ਦਿਸ ਪਵੇਗਾ। ਹਾਲੇਲੂਇਆ। ਤੁਹਾਨੂੰ ਹੁਣੇ ਨਜ਼ਰ ਆਏਗਾ ਪਰਮੇਸ਼ਰ ਦਾ ਉਹ ਕੰਮ, ਕਿਉਂਕਿ ਵਚਨ ਚ ਲਿਖਿਆ, ਜੋ ਹੁਣ ਮਸੀਹ ਵਿੱਚ ਸੋ ਨਵੀਂ ਸ੍ਰਿਸ਼ਟ ਹੈ। ਉਹ ਕੌਣ ਨੇ? ਨਵੀਂ ਸ੍ਰਿਸ਼ਟ। ਪੁਰਾਣੀਆਂ ਗੱਲਾਂ ਬੀਤ ਗਈਆਂ ਨੇ, ਪੁਰਾਣਾ ਸਭ ਕੁਝ ਬੀਤ ਗਿਆ। ਕੀ ਸਾਡੇ ਜੀਵਨ 'ਚ ਹੋਇਆ ਸੀ ਪਿਛਲੇ ਸਾਲ, ਕੀ ਪਿਛਲੇ ਦਿਨਾਂ ਵਿੱਚ ਸਾਡੀ ਜ਼ਿੰਦਗੀ 'ਚ ਘਟਨਾ ਹੋਈ ਸੀ, ਕੀ ਹਾਲਾਤ ਸੀਗੇ, ਕੀ ਪਰੇਸ਼ਾਨੀਆਂ ਸੀ, ਕੀ ਗਰੀਬੀ ਸੀ, ਕੀ ਮਜਬੂਰੀ ਸੀ, ਕੀ ਹੀ ਉਹ ਸਭ ਕੁਝ ਜਿਹੜਾ ਭੁੱਲ ਜਾਣਾ। ਕਿੰਨੀਆਂ ਅੱਜ ਅਸੀਂ ਬਰਕਤਾਂ ਨੂੰ ਪੜ੍ਹਿਆ, ਇੱਕ ਹੋਰ ਬਰਕਤ ਨੂੰ ਪੜਾਂਗੇ ਔਰ ਆਪਣੇ ਜੀਵਨ 'ਚ ਲਵਾਂਗੇ। ਹਾਲੇਲੂਇਆ। ਹਿਜ਼ਕੀਏਲ ਦੀ ਕਿਤਾਬ 36 ਉਹਦਾ 26 ਆਇਤ ਪੜਾਂਗੇ ਫਟਾਫਟ।
ਅਤੇ ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਸੁੱਤੇ ਪਏ ਬੋਲਾਂਗੇ ਹਾਲੇਲੂਇਆ। ਫਿਰ ਅਜੇ ਵੀ ਸੁੱਤੇ? ਹਾਲੇਲੂਇਆ।
ਅਤੇ ਨਵਾਂ ਆਤਮਾ ਵੀ।
ਹਾਲੇਲੂਇਆ। ਪਰਮੇਸ਼ਰ ਕਹਿੰਦਾ, ਮੈਂ ਤੁਹਾਨੂੰ ਨਵਾਂ ਦਿਲ ਦਵਾਂਗਾ ਅਤੇ ਨਵਾਂ ਆਤਮਾ ਤੁਹਾਡੇ ਅੰਦਰ ਪਾਵਾਂਗਾ ਅਤੇ ਤੁਹਾਡੇ ਮਾਸ ਵਿੱਚੋਂ ਪੱਥਰ ਦਾ ਦਿਲ ਕੱਢ ਲਵਾਂਗਾ ਤੇ ਮਾਸ ਦਾ ਦਿਲ ਤੁਹਾਨੂੰ ਬਖਸ਼ਾਂਗਾ।
ਪਾਵਾਂਗਾ।
ਹਾਲੇਲੂਇਆ। ਆਂਦਾ, ਮੈਂ ਤੁਹਾਡੇ ਅੰਦਰੋਂ ਪੱਥਰ ਦਾ ਦਿਲ ਕੱਢ ਕੇ ਤੁਹਾਨੂੰ ਮਾਸ ਦਾ ਦਿਲ ਦਵਾਂਗਾ। ਮੈਂ ਤੁਹਾਡੇ ਅੰਦਰ ਇੱਕ ਨਵਾਂ ਦਿਲ ਦਵਾਂਗਾ, ਨਵਾਂ ਆਤਮਾ ਪਾ ਦਾਂਗਾ। ਹਾਲੇਲੂਇਆ। ਉਹ ਪਰਮੇਸ਼ਰ ਤੁਹਾਨੂੰ ਨਵਾਂ ਆਤਮਾ, ਨਵਾਂ ਦਿਲ, ਨਵੀਆਂ ਚੀਜ਼ਾਂ ਦੇਣਾ ਚਾਹੁੰਦਾ। ਆਂਦਾ, ਮੈਂ ਤੁਹਾਡੇ ਲਈ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਹੁਣੇ ਹੀ ਦਿਸ ਪਵੇਗਾ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਉਹ ਨਵਾਂ ਜੀਵਨ ਦਿੰਦਾ ਹੈ। ਜਿਵੇਂ ਸੰਤ ਪੌਲਸ ਕਹਿੰਦਾ, ਗਲਾਤੀਆਂ 5 ਹੀ ਉਹਦਾ 25 ਜਦੋਂ ਆਇਤ ਪੜ੍ਹਦੇ, ਲਿਖਿਆ, ਅਸੀਂ ਆਪਣਾ ਨਵਾਂ ਜੀਵਨ ਆਤਮਾ ਤੋਂ ਪਾਉਂਦੇ ਹਾਂ। ਹਾਲੇਲੂਇਆ। ਅਸੀਂ ਆਪਣਾ ਨਵਾਂ ਜੀਵਨ ਕਿਹਤੋਂ ਪਾਉਂਦੇ ਹਾਂ? ਆਤਮਾ ਤੋਂ। ਆਂਦਾ, ਇਸ ਲਈ ਸਾਨੂੰ ਆਤਮਾ ਦੀ ਅਗਵਾਈ ਅਨੁਸਾਰ ਹੀ ਵਿਹਾਰ ਕਰਨਾ ਚਾਹੀਦਾ ਹੈ। ਹਾਲੇਲੂਇਆ। ਸਾਨੂੰ ਜੋ ਵੀ ਕਾਰਜ ਵਿਹਾਰ ਕਰਨੇ ਆ, ਆਪਣਾ ਜੋ ਵੀ ਕਰਨਾ ਹੈ, ਵਚਨ 'ਚ ਲਿਖਿਆ ਸਾਨੂੰ ਆਤਮਾ ਦੀ ਅਗਵਾਈ ਦੇ ਨਾਲ ਕਰਨਾ ਚਾਹੀਦਾ, ਕਿਉਂਕਿ ਅਸੀਂ ਆਪਣਾ ਨਵਾਂ ਜੀਵਨ ਜਿਹੜਾ ਆਤਮਾ ਤੋਂ ਪਾਉਂਦੇ ਹਾਂ। ਪਰਮੇਸ਼ਰ ਨੇ ਕਿਹਾ, ਮੈਂ ਤੁਹਾਡੇ ਅੰਦਰ ਇੱਕ ਨਵਾਂ ਆਤਮਾ ਪਾਵਾਂਗਾ, ਤੁਹਾਨੂੰ ਨਵਾਂ ਦਿਲ ਦਵਾਂਗਾ।
ਹਾਲੇਲੂਇਆ। ਅੱਜ ਕਿੰਨਿਆਂ ਨੂੰ ਇਹ ਆਸ਼ੀਸ਼ ਚਾਹੀਦੀ ਹੈ, ਕਿੰਨਿਆਂ ਨੂੰ ਇਹ ਬਰਕਤਾਂ ਚਾਹੀਦੀਆਂ? ਸਭ ਕੁਝ ਨਵਾਂ, ਜੀਵਨ ਨਵਾਂ, ਦਿਲ ਨਵਾਂ, ਆਤਮਾ ਨਵੀਂ, ਨਵੀਂ ਨੌਕਰੀ, ਨਵਾਂ ਸਰੀਰ। ਹਾਲੇਲੂਇਆ। ਸਭ ਕੁਝ ਨਵਾਂ, ਖੁਸ਼ੀ, ਆਨੰਦ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਮੈਂ ਤੁਹਾਡੇ ਲਈ ਸਭ ਕੁਝ ਨਵਾਂ ਕਰਨ। ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਆ। ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਆਂਦਾ ਉਹ ਨਵੀਆਂ ਹੋ ਗਈਆਂ। ਆਂਦਾ ਜੇ ਕੋਈ ਹੁਣ ਮਸੀਹ ਵਿੱਚ ਹੈ, ਆਪਣਾ ਜੀਵਨ ਦੇ ਕੇ ਪ੍ਰਭੂ ਨੂੰ ਨਵੇਂ ਬਣ ਜਾਣਾ, ਪ੍ਰਭੂ ਦੇ ਕੋਲੋਂ ਨਵਾਂ ਆਤਮਾ ਲੈਣਾ, ਨਵਾਂ ਦਿਲ ਲੈਣਾ, ਨਵੇਂ ਪ੍ਰਭੂ ਦੇ ਕੋਲੋਂ ਕੰਮ ਲੈਣੇ ਔਰ ਨਵੀਆਂ ਗਵਾਹੀਆਂ ਲੈਣੀਆਂ। ਹਾਲੇਲੂਇਆ। ਪੁਰਾਣੀਆਂ, ਮੈਂ ਤੁਹਾਨੂੰ ਪਿਛਲੇ ਸੰਡੇ ਕਿਹਾ ਸੀ ਨਾ, ਕਈ ਹੁਣ ਪੁਰਾਣੀਆਂ ਗਵਾਹੀਆਂ ਨਹੀਂ ਤੁਹਾਡੇ ਕੋਲੋਂ ਲੈਣੀਆਂ। ਹੁਣ 2025 ਵਿੱਚ ਨਵੀਆਂ ਗਵਾਹੀਆਂ ਦੇ ਲਈ ਤਿਆਰ ਹੋ ਜਾਓ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਨਵੀਆਂ ਤੇ ਵੱਡੀਆਂ ਗਵਾਹੀਆਂ ਬਣਾਉਣ ਵਾਲਾ ਪਰਮੇਸ਼ਰ ਹੈ। ਹਾਲੇਲੂਇਆ। ਹਾਲੇਲੂਇਆ। ਔਰ ਪਰਮੇਸ਼ਰ ਕਿੰਨਿਆਂ ਨੂੰ ਆਸ਼ੀਸ਼ ਦੇ ਚੁੱਕਿਆ। ਹਾਲੇਲੂਇਆ। ਅੱਜ ਤੁਸੀਂ ਨਵੇਂ ਬਣਨ ਨੂੰ ਤਿਆਰ ਹੋ? ਹਾਲੇਲੂਇਆ। ਔਰ ਜੇ ਤਿਆਰ ਹੈ ਤਾਂ ਤੌਬਾ ਵਾਸਤੇ ਆਪਣੇ ਪੈਰਾਂ ਉੱਤੇ ਖੜੇ ਹੋ ਜਾਣਾ ਹੈ। ਪ੍ਰਭੂ ਯਿਸੂ, ਮੈਂ ਆਪਣਾ ਜੀਵਨ ਤੁਹਾਨੂੰ ਦਿੰਦੀ ਹਾਂ ਔਰ ਮੈਂ ਆਪਣੇ ਸਾਰੇ ਪਾਪਾਂ ਤੋਂ ਤੌਬਾ ਕਰਦੀ ਹਾਂ। ਅੱਜ ਤੋਂ ਪਿਤਾ ਪਰਮੇਸ਼ਰ, ਮੈਂ ਆਪਣਾ ਜੀਵਨ ਤੁਹਾਨੂੰ ਦਿੰਦੀ ਹਾਂ। ਮੈਨੂੰ ਆਪਣੇ ਲਹੂ ਨਾਲ ਧੋ ਕੇ ਪਵਿੱਤਰ ਕਰ ਦਿਓ। ਮੈਨੂੰ ਨਵਾਂ ਆਤਮਾ ਦਿਓ ਮੇਰੇ ਪ੍ਰਭੂ, ਔਰ ਮੈਨੂੰ ਨਵਾਂ ਦਿਲ ਦਿਓ। ਪਿਤਾ ਪਰਮੇਸ਼ਰ, ਮੈਨੂੰ ਆਪਣੀ ਸੰਤਾਨ ਹੋਣ ਦਾ ਅਧਿਕਾਰ ਦਿਓ। ਮੈਂ ਤੁਹਾਨੂੰ ਆਪਣਾ ਮੁਕਤੀ ਦਾਤਾ ਕਬੂਲ ਕਰਦੀ ਹਾਂ। ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਹਾਲੇਲੂਇਆ। ਬੈਠ ਜਾਓ ਆਪਣੀ।